ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਹ ਤੀਆਂ ਦੁਕਾਨਾਂ, ਕਹਿੰਦਾ ਨਵੀਆਂ ਪਾ ਦਾਂਗੇ, ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ 40,000 ਰੁਪਇਆ, ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ। ਕਹਿੰਦੇ ਤੇ ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ, ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਜੀ। ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਇਸੇ ਦਾ ਗੁੱਸੇ 'ਚ ਆ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕੱਲ੍ਹ। ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਹ ਤੀਆਂ ਦੁਕਾਨਾਂ, ਕਹਿੰਦਾ ਨਵੀਆਂ ਪਾ ਦਾਂਗੇ, ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਡਿਆ, ਬੱਚੇ ਪਾਲਣ ਡਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ 25-30 ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ 40,000 ਰੁਪਇਆ, ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ। ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ, ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਜੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਣ ਦੀ ਕੀਤੀ ਇਹਨਾਂ, ਬਾਅਦ 'ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਅਲੱਗ ਅਲੱਗ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ।
ਕਿਹੜੀ ਗੱਲ ਲੈ ਕੇ?
ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਇਸੇ ਦਾ ਗੁੱਸੇ 'ਚ ਆ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕੱਲ੍ਹ। ਤੇ ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ।
ਪੁਲਿਸ ਕੰਪਲੇਂਟ ਕੀਤੀ?
ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ 2 ਲੱਖ ਦੇ ਲੱਗ ਤੱਕ ਹੋਇਆ ਜੀ ਕੋਈ।
ਔਰ ਕੀ ਸਾਰੀ ਗੱਲ ਹੋਈ ਹੈ?
ਮੇਰਾ ਨਾਮ ਜਸਮੀਤ ਕੌਰ, ਵਾਈਫ ਆਫ ਗੁਰਨਾਮ ਸਿੰਘ, ਪਿੰਡ ਨੜਾਂ ਵਾਲੀ। ਸਾਡੇ ਅੱਡੇ ਤੇ ਦੁਕਾਨ ਸੀ, ਕੁਛ ਚਿਰ ਪਹਿਲਾਂ ਮਤਲਬ ਢਾਈਆਂ ਗਈਆਂ ਵਾ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ, ਸਰਪੰਚ ਨੇ ਕਿਹਾ ਸੀ ਤੁਹਾਨੂੰ ਦੁਕਾਨਾਂ ਨਵੀਆਂ ਬਣਾ ਦਾਂਗੇ, ਉਹਨਾਂ ਨਹੀਂ ਬਣਾਈਆਂ। ਉਸ ਤੋਂ ਬਾਅਦ ਅਸੀਂ ਤੰਬੂ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ, ਬੱਚੇ ਪਾਲਦੇ ਹਾਂ। ਪਰ ਕੱਲ ਦਾ ਬਲਜੀਤ ਸਿੰਘ ਸਨ of ਸੂਰਤਾ ਸਿੰਘ, ਉਸਨੇ ਕਿਰਪਾਨਾਂ ਨਾਲ ਸਾਡੀ ਸਾਰੀ ਦੁਕਾਨ ਢਾਹ ਦਿੱਤੀ ਹੈ। ਏਸੀ ਕਾਊਂਟਰ ਉਹ ਵੀ ਢਾਹਤਾ, ਫਰਿੱਜ ਵੀ ਢਾਹਤੀ ਹੈ, ਤੋੜ ਦਿੱਤੀ ਹੈ, ਬਾਕੀ ਫਰੂਟ ਸਬਜ਼ੀਆਂ।
ਕਿਸ ਗੱਲ ਲੈ ਕੇ? ਕਿਹੜੀ ਗੱਲ ਲੈ ਕੇ?
ਇਹੀ ਗੱਲ ਤੋਂ ਉਹ ਆਂਦੇ ਕਿ ਇੱਥੋਂ ਦੁਕਾਨ ਚੁੱਕੋ ਤੇ ਆਪਾਂ ਤੰਬੂ ਲਾ ਕੇ ਦੁਕਾਨ ਕਰਦੇ ਆ। ਅਸੀਂ ਦੁਕਾਨ ਨਹੀਂ ਚੁੱਕੀ ਤੇ ਧਮਕੀਆਂ ਦਿੰਦਾ, ਅਸੀਂ ਸ਼ਰੇਆਮ ਇੰਜ ਕਰਾਂਗੇ, ਕਿਰਪਾਨਾਂ ਲੈ ਕੇ ਫਿਰਦਾ, ਧਮਕੀਆਂ ਦਿੰਦਾ, ਅਸੀਂ ਤੁਹਾਡੇ ਪਰਿਵਾਰ ਨੂੰ ਇੰਜ ਮਾਰ ਦਾਂਗੇ, ਚਾਹੇ ਕੁਛ ਕਰਾਂਗੇ, ਤੇ ਗੁੰਡਾਗਰਦੀ ਕਰਦਾ ਵਾ। ਮੁੰਡੇ ਲਿਆਂਦੇ ਨੇ ਕਾਫੀ ਤੇ
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ। 40,000 ਰੁਪਇਆ ਸਾਡੇ ਗੱਲੇ ਵਿੱਚ ਹੀ, ਸਾਡਾ ਗੱਲਾ ਹੀ ਚੁੱਕ ਕੇ ਲੈ ਗਿਆ ਵਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਇਨਸਾਫ ਚਾਹੀਦਾ ਸਾਨੂੰ, ਤੇ ਸਾਨੂੰ ਜਿਹੜੀਆਂ ਧਮਕੀਆਂ ਦਿੰਦੇ, ਕੱਲ ਨੂੰ ਕੋਈ ਸਾਡੇ ਘਰ 'ਚ ਨੁਕਸਾਨ ਹੁੰਦਾ ਤਾਂ ਅਸੀਂ ਬਲਜੀਤ ਸਿੰਘ ਦਾ ਹੀ ਨਾਂ ਲਿਖਾਵਾਂਗੇ।
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ। ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ। ਜੋ ਵੀ ਕਾਰਵਾਈ ਹੋਊਗੀ, ਉਹਦੇ ਖਿਲਾਫ ਰੇਸ ਕੀਤੀ ਜਾਊਗੀ ਜੀ ਕਾਰਵਾਈ। ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।